ਦੇਖ ਚਲੋ ਕਰੀ ਫੋਨ ਉਹ ਇਕੱਠੇ ਕਰ ਆ ਗਿਆ ਪੁਲਿਸ ਵਾਲਿਆਂ ਨੇ।
ਵੀਡੀਓ ਤੋਂ ਤਸਦੀਕ ਕਰਾਓ ਨਾ।
ਉਹ ਲਿਆ ਚੱਕ ਕੇ ਆਪਣਾ। ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ।
ਵੀਡੀਓ ਰਾਹੀਂ ਹੋਈ ਹੋਈ ਹੈ ਜੀ, ਵੀਡੀਓ ਹੋਈ ਹੈ ਨਿਸ਼ਾਨਦੇਹੀ। ਇਹਦਾ ਰਾਤ ਮੇਰੀ ਵੀ ਤੇ ਭਗਵਾਨ ਸਿੰਘ ਕੌਣ ਆ? ਭਗਵਾਨ ਸਿੰਘ।
ਤਿੰਨ ਵਾਰ ਹੋ ਗਈ ਇਹ
ਨਹੀਂ, ਇੱਥੋਂ ਬੰਦਾ ਕਿਵੇਂ ਲੰਘੇਗਾ? ਕੌਣ ਹੈ ਜੀ ਜਿਹੜਾ ਵੀਡੀਓ ਬਣਾ ਰਿਹਾ?
ਇੱਕ ਮਿੰਟ, ਹਲੋ,
ਕੋਈ ਗੱਲ ਨਹੀਂ ਜੀ,
ਇੱਧਰ ਆ।
ਇੱਧਰ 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 ਛੋਟੇ।
ਕੋਈ ਗੱਲ ਨਹੀਂ ਜੀ। ਦੇਖੋ, ਜੇ ਸਾਡਾ ਧੱਕਾ ਹੋਊਗਾ, ਦੇਖੋ, ਜੇ ਮੇਰੀ ਗੱਲ ਸੁਣੋ, ਜੇ ਅਸੀਂ ਧੱਕਾ ਕਰ ਰਹੇ ਹਾਂ, ਅਸੀਂ ਧੱਕਾ ਕਰ ਰਹੇ ਹਾਂ ਤਾਂ ਅਸੀਂ ਜ਼ਿੰਮੇਵਾਰ ਹਾਂ।
ਇੱਕ ਮਿੰਟ, ਵਾਲੀ ਗੱਲ ਨਹੀਂ, ਗੱਲ
ਜੇ ਤੁਸੀਂ ਧੱਕਾ ਕਰ ਰਹੇ ਹੋ, ਤੁਸੀਂ ਜ਼ਿੰਮੇਵਾਰ ਹੋ।
ਵੀਡੀਓ ਕਿਵੇਂ ਬਣਾ ਰਹੇ ਹੈ?
ਵੀਡੀਓ ਨਾ ਨਹੀਂ ਨਹੀਂ, ਵੀਡੀਓ
ਨਾ ਵੀਡੀਓ ਨਾ ਬਣਾ ਚੱਲ।
ਉਹ ਗੱਲ ਤਾਂ ਸੁਣੋ ਜਾ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ ਜੀ,
ਉਹ ਯਾਰ, ਇੱਕ ਮਿੰਟ,
ਇੱਧਰ ਆ, ਇੱਧਰ ਆ, ਵੀਡੀਓ ਬਣਾਈਏ।
ਕੋਈ ਗੱਲ ਨਹੀਂ ਜੀ।
ਪਹਿਲਾਂ ਗੱਲ ਸੁਣ ਅਫਸਰ, ਉਹ ਗੱਲ ਸੁਣ ਯਾਰ, ਗੱਲ ਸੁਣ, ਉਹ ਫਿਰ ਗੱਲ ਤਾਂ ਸੁਣ।
ਕੋਈ ਗੱਲ ਸੁਣ ਰਿਹਾ ਜੀ, ਮੈਂ ਗੱਲ ਸੁਣ ਰਿਹਾ, ਗੱਲ ਸੁਣ ਰਿਹਾ ਜੀ, ਮੈਂ ਗੱਲ ਸੁਣ ਰਿਹਾ, ਗੱਲ ਸੁਣ ਰਿਹਾ ਜੀ, ਲਾਈਵ ਚੱਲ ਰਿਹਾ ਜੀ, ਫਿਰ ਪਤਾ ਸਿੱਧੀ ਗੱਲ। ਮੈਂ ਗੱਲ ਸੁਣ ਰਿਹਾ ਜੀ, ਗੱਲ ਸੁਣ ਰਿਹਾ, ਮੈਂ ਗੱਲ ਸੁਣ ਰਿਹਾ। ਉੱਥੇ ਖੜ ਕੇ ਗੱਲ ਕਰ ਲਓ ਜੀ, ਉੱਥੇ ਖੜ ਕੇ ਗੱਲ ਕਰ ਲਓ, ਮੈਂ ਗੱਲ ਸੁਣ ਰਿਹਾ।
ਸਾਡੀ ਗੱਲ
ਕੀ ਲੰਘੇਗਾ ਇਹਦੇ ਵਿੱਚੋਂ?
ਮੈਂ ਜਿੱਥੇ ਪਈ ਜਾਂਦੇ ਉੱਧਰ ਗੱਲ ਕਰੋ ਜੀ।
ਇੱਕ ਮਿੰਟ, ਪਹਿਲਾਂ ਤੁਸੀਂ ਕਿਹੜੀ ਭਾਸ਼ਾ ਸਮਝਦੇ ਹੋ?
ਉੱਧਰ ਕਹੀ ਜਾਂਦੀ ਆ ਵੀ ਉੱਧਰ ਤਾਂ ਗੱਲ ਨਹੀਂ ਕਰਦਾ।
ਪਹਿਲਾਂ ਦੱਸੋ।
ਸਰ, ਅਸੀਂ ਕਿੰਨੇ ਵਾਰ ਤੁਹਾਡੇ ਲਈ ਆ ਗਏ ਜੀ?
ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣ ਲਓ, ਪਹਿਲਾਂ ਸੁਣ ਤਾਂ ਲਓ ਗੱਲ।
ਹਾਂ, ਸੁਣ ਲਾ।
ਜੇ ਸਾਡੇ ਕੋਲੇ ਆਏ ਹੋ ਤਾਂ ਤੁਹਾਨੂੰ ਸਾਰਿਆਂ ਨੂੰ, ਦੋਨਾਂ ਸਿਰਿਆਂ ਨੂੰ, ਸਾਰਿਆਂ ਨੂੰ ਉਹੀ ਗੱਲ ਕਹੀ ਵੀ ਭਾਈ ਲੜਾਈ ਝਗੜਾ ਕਰਿਓ। ਪਹਿਲਾਂ ਮੇਰੀ ਗੱਲ ਸੁਣੋ।
ਅਸੀਂ ਲੜਾਈ ਝਗੜਾ ਕਰਿਆ ਨਹੀਂ। ਮੈਂ ਮੇਰੀ ਗੱਲ ਸੁਣੋ, ਸਾਨੂੰ
ਪਹਿਲਾਂ
ਨਾ ਨਾ, ਗੱਲ ਸੁਣ ਲਾ, ਖੜ ਜਾ
ਕੋਰਟ 'ਚ ਆਰਡਰ ਹੋਇਆ ਜੀ। ਇੱਕ ਮਿੰਟ, ਕੋਰਟ 'ਚ ਸਾਨੂੰ ਆਰਡਰ ਹੋਇਆ ਵੀ ਜਗ੍ਹਾ ਬਣਾ ਲਓ।
ਸੁਣ ਲੈ, ਕਿਹੜੇ ਵਕੀਲ ਨੇ ਕਿਹਾ?
ਇੱਕ ਮਿੰਟ ਸਿੱਧੇ
ਕੋਰਟ ਦਾ ਆਰਡਰ ਦਿਖਾ ਦਿਓ, ਕੋਰਟ ਦਾ ਆਰਡਰ ਦਿਖਾ ਦਿਓ।
ਸਰ, ਤੁਹਾਨੂੰ ਸਾਰਾ ਸੁਣ
ਵਕੀਲ
ਸਾਰਿਆਂ ਨੇ ਸਰ ਜੀ ਤੁਹਾਨੂੰ ਦਿਖਾਇਆ ਹੋਇਆ ਜੀ, ਕਿੰਨੇ ਵਾਰ ਤਾਂ ਸਰ ਜੀ ਤੁਹਾਡੇ
ਤੁਹਾਡੇ ਦੇ ਆਰਡਰ ਲੈ ਕੇ ਆਏ ਜੀ।
ਉਹ ਭਾਈ ਸਾਹਿਬ, ਪਹਿਲਾਂ ਮੇਰੀ ਗੱਲ ਸੁਣੋ।
ਅਸੀਂ ਜਾਇਆ ਜੀ।
ਕੋਰਟ ਨੇ ਇਹ ਨਹੀਂ ਕਿਹਾ ਵੀ ਬਣਾਓ, ਕੋਰਟ ਨੇ ਤੁਹਾਨੂੰ ਦਿੱਤੀ ਹੈ ਸਟੇਟਸ ਕੋ। ਜੇ ਚਲੋ ਸਟੇ ਆ ਤੁਹਾਡੀ,
ਸਟੇਟਸ ਕੋ ਨਹੀਂ ਹੈਗੀ ਜੀ ਉਹ।
ਤੁਹਾਡਾ ਵਕੀਲ ਕਿੱਥੇ ਨੇ? ਬੁਲਾ ਲਓ।
ਤੁਹਾਡੇ ਜਿਹੜੀ ਹੈਗੀ ਤੁਹਾਨੂੰ ਸਟੇ ਆ, ਉਹਨੂੰ ਪੁੱਛ ਲਓ ਵੀ ਕੀ ਆ ਉਹ ਸਟੇਟਸ ਕੋ ਦਾ ਮਤਲਬ ਹੁੰਦਾ ਵੀ ਜਿਉਂ ਹੈਗਾ ਤਿਉਂ ਰਹੂਗੀ ਜਗ੍ਹਾ, ਹਨਾ? ਮੇਰੀ ਗੱਲ, ਇਹਨਾਂ ਕੋਲ ਵੀ ਸਟੇਟਸ ਕੋ ਆ, ਹੈਗੀ ਹੈ ਕਿ ਨਹੀਂ?
ਸਟੇਟਸ ਕੋ ਰਸਤੇ ਦੀ ਹੈਗੀ ਹੈ ਔਰ ਰਸਤੇ ਤੋਂ ਦਿਖਾਇਓ ਜੀ ਕਾਗਜ਼ ਦਿਖਾਇਓ।
ਸਟੇਟਸ ਕੋ ਆ ਜੀ, ਰਸਤੇ ਦੀ ਆ। ਆਹ ਦੇਖੋ, ਤੁਹਾਨੂੰ ਜਲੰਧਰ ਵਾਲੀ ਤੁਸੀਂ ਰਿਪੋਰਟ ਪੜ੍ਹੀ ਆ? ਪੜ੍ਹੀ ਅਸੀਂ ਰਿਪੋਰਟ ਜਲੰਧਰ ਵਾਲੀ? ਆਹ ਤੁਸੀਂ ਆਹ ਪੜ੍ਹ ਲਓ, ਤੁਹਾਡੇ ਜਲੰਧਰ ਵਾਲੇ, ਜਲੰਧਰ ਤੁਹਾਡੇ ਖਿਲਾਫ ਲਿਖਤਾ।
ਸਰ, ਜਿੱਥੇ ਸਰ ਪਹੀ ਬਣਦੀ ਹੈ ਤਾਂ ਉੱਥੇ ਦੀ ਹੈ ਨਾ ਜੀ।
ਪਹਿਲਾਂ ਮੇਰੀ ਗੱਲ ਸੁਣੋ,
ਸਾਡੇ ਨੰਬਰਾਂ ਦੀ ਤਾਂ ਨਹੀਂ ਹੈਗੀ।
ਪੜ੍ਹ ਤਾਂ ਲੈ ਤੂੰ, ਪੜ੍ਹ ਤਾਂ ਲੈ ਤੂੰ।
ਇੱਕ ਮਿੰਟ
ਇਹ 21 ਦਾ ਇਹ 21 ਦਾ 1 2 ਹੈ, 21 ਦਾ 2 ਹੈ, ਇਹ 21 ਦਾ 1। ਇਹਨਾਂ ਨੇ ਦੋਨੇ ਪਾਸੇ 21 ਦੇ 2 ਚ ਵੀ ਕੱਢਤੀ ਤੇ 21 ਦੇ 1 ਚ ਵੀ ਕੱਢਤੀ ਆ। ਜਲੰਧਰ ਦੀ ਰਿਪੋਰਟ ਆ ਕਮਿਸ਼ਨਰ
ਫਿਰ ਸਾਡੇ ਨੰਬਰ ਤਾਂ ਨਹੀਂ ਟੁੱਟਣਗੇ ਜੀ, ਉਹ ਨੰਬਰ ਜ਼ਮੀਨ ਤਾਂ ਨਹੀਂ ਘਟੂਗੀ ਉਹਦੇ ਵਿੱਚੋਂ। ਸਾਡੀ ਜ਼ਮੀਨ ਤਾਂ ਕਿਤੇ ਤਾਂ ਪੂਰੀ ਹੋ।
ਬਸ ਨਿਸ਼ਾਨਦੇਹੀ ਕਰਵਾ ਦਿਓ ਜੀ, ਕੋਈ ਦਿੱਕਤ ਨਹੀਂ ਸਾਨੂੰ, ਕੋਈ ਦਿੱਕਤ ਨਹੀਂ, ਨਿਸ਼ਾਨਦੇਹੀ ਕਰਵਾ ਦਿਓ, ਨਿਸ਼ਾਨਦੇਹੀ ਕਰਵਾ ਦਿਓ, ਸਾਨੂੰ ਕੋਈ ਦਿੱਕਤ ਨਹੀਂ ਨਾ ਜੀ ਇਹ ਚੀਜ਼ ਦੀ।
ਸਾਡੇ
ਉਸ ਮਰਜ਼ੀ ਕਰਾ ਲੈਣਾ, ਸਾਡਾ ਰਕਬਾ ਪੂਰਾ ਕਰਨਾ,
ਸਾਡੀ ਜਿਹੜੀ ਸਾਡੀ ਜ਼ਮੀਨ ਆ,
ਉਹ ਭਾਈ ਰਕਬਾ ਪੂਰਾ ਹੋਊਗਾ ਜੀ।
ਸਾਡੀ ਪੂਰੀ ਕਰਨਾ, ਚਾਹੇ ਹੋਰ ਚੱਕਣੀ ਪਈ।
ਸਾਡੀ ਪੂਰੀ ਕੋਈ ਚੱਕਰ ਨਹੀਂ।
ਉਹੀ ਗੱਲ ਆ ਭੈਣ ਜੀ,
ਜ਼ਮੀਨ ਇੱਧਰ ਆਉਂਦੀ, ਇੱਧਰ ਆਉਂਦੀ, ਉੱਧਰ ਜਾਂਦੀ, ਉੱਧਰ ਜਾਂਦੀ।
ਪਹਿਲਾਂ ਉਹੀ ਗੱਲ ਕਰ ਰਹੇ ਤੁਹਾਡੇ ਨਾਲ, ਅਸੀਂ ਉਹੀ ਗੱਲ ਕਰਨ ਵਾਸਤੇ ਆਏ ਆ। ਤੁਸੀਂ ਜਿਹੜੀ
ਸਰ, ਇਹ ਐਸੇ ਉਦੋਂ ਦੀ ਇਹ ਗੱਲ ਕਹਿ ਰਿਹਾ ਨਾ ਜੀ, ਸਾਡਾ ਰਕਬਾ ਪੂਰਾ ਕਰ ਦਿਓ।
ਸਾਨੂੰ ਕੋਈ ਦਿੱਕਤ ਨਹੀਂ ਹੈ, ਸਾਡੇ ਕੋਲ ਨਿਕਲ, ਨਿਸ਼ਾਨਦੇਹੀ ਕਰਵਾ ਦਿਓ ਨਾ।
ਜਿੱਥੇ ਸਾਡੀ ਬਣਦੀ ਹੈ ਉੱਥੇ ਬਣਾ ਦਿਓ।
ਦੇਖੋ ਜੀ, ਸਰਕਾਰੀ ਜ਼ਮੀਨ ਤੋਂ ਨਹੀਂ ਜ਼ਮੀਨ ਪੂਰੀ, ਸਰਕਾਰੀ ਜ਼ਮੀਨ ਤੋਂ ਜਾਂ ਸਰਕਾਰੀ ਰਸਤੇ ਤੋਂ ਨਹੀਂ ਕਦੇ ਕਿਸੇ ਦੀ ਜ਼ਮੀਨ ਪੂਰੀ ਹੋਈ।
ਸਾਡਾ ਰਕਬਾ ਮੈਡਮ ਜੀ,
ਸਰਕਾਰੀ ਰਸਤਾ ਅਸੀਂ ਕਹਿੰਦੇ ਵੀ ਨਹੀਂ ਜੀ, ਅਸੀਂ ਸਰਕਾਰੀ ਕਹਿੰਦੇ ਵੀ ਨਹੀਂ।
ਜੇ ਹੋਣ ਲੱਗਿਆ ਤਾਂ ਫਿਰ ਸਰਕਾਰੀ ਰਸਤੇ ਦਾ ਹੀ ਹੋਊ।
ਸਰਕਾਰੀ ਰਸਤਾ ਹੈ ਨਹੀਂ ਜੀ, ਸਰਕਾਰੀ ਰਸਤਾ ਥੋੜੀ ਹੈ ਜੀ, ਇਹ ਤਾਂ ਆਪਦੀ ਹੈਗੀ ਸਾਡੀ।
ਸਰਕਾਰੀ ਤਾਂ ਅਸੀਂ ਕਹਿੰਦੇ ਵੀ ਨਹੀਂ। ਸਾਡਾ 21 ਦਾ 2 ਪੂਰਾ ਕਰ ਦਿਓ ਜੀ, ਸਾਡਾ
ਦਿਖਾਓ ਜੀ,
ਇਹ ਸਾਡੀ ਨਿਸ਼ਾਨਦੇਹੀ ਹੈ।
21 ਦਾ 2 ਪੂਰਾ ਕਰ ਦਿਓ।
ਤੁਸੀਂ ਦਿਖਾਓ ਜੀ।
ਉਹੀ ਹੈ ਨਾ,
ਨਹੀਂ ਨਹੀਂ, ਜਿਹੜੀ ਕੋਰਟ ਦਾ ਆਰਡਰ ਹੈ, ਜਿਹੜਾ ਇੱਥੇ ਲੋਕਲ ਕੋਰਟ ਦਾ ਸਟੇਟਸ ਜਲੰਧਰ ਵਾਲਾ ਹੈ।
ਇਹ ਹੈ ਜੀ। ਨਾ ਨਾ, ਜਲੰਧਰ ਵਾਲਾ ਜੀ। ਲੋਕਲ ਕੋਰਟ ਦਾ ਹੀ ਦਿਖਾ ਦਿਓ। ਆ ਜਲੰਧਰ ਦਾ ਸਰ ਫੋਨ।
ਤਿੰਨ ਤਿੰਨ ਕਰਮ ਅਤੇ ਖਾਲ ਦੀ ਚੌੜਾਈ 2 ਕਰਮ ਦੀ ਹੈ, 8 ਕਰਮ ਹੋ ਜਾਂਦੀ ਹੈ। ਫਿਰ ਦੇਖੋ ਫੀਲਡ।
21 ਦਾ 1 ਦੇ ਤੇ 21 ਦੇ 2 ਚ
ਇਹ ਦਰਮਿਆਨ ਰਸਤਾ ਜਾਂਦਾ ਦੋਵਾਂ ਦਾ ਜੀ, ਦੋਵਾਂ ਨੰਬਰਾਂ ਦੇ ਵਿੱਚ ਦੀ।
ਦੋਵਾਂ ਦੇ ਵਿੱਚ ਹੀ ਜਾਂਦਾ ਨਾ ਜੀ ਇਹ ਤਾਂ।
ਹਾਂ ਹਾਂ, ਦੋਨਾਂ ਦੇ
ਹਾਂਜੀ, ਵਿੱਚ ਹੀ ਜਾਂਦਾ ਜੀ।
ਕੀ ਚੌੜਾਈ 10 ਕਰਮ ਜਾਂਦੀ ਹੈ, ਜਿਸ ਅਨੁਸਾਰ ਰਸਤੇ ਦੀ ਸਹੀ ਵਰਤੋਂ ਨਹੀਂ ਹੋ ਸਕਦੀ, ਕਿਉਂ ਜੋ ਦੋ ਰਸਤੇ ਦੇ ਖਾਲ ਦੀ ਚੌੜਾਈ 8 ਕਰਮ ਤੋਂ ਘੱਟ ਰਹੀ ਹੈ। ਇਹਨਾਂ ਦੀ ਬੀਡੀਪੀਓ ਨੇ ਕੀ ਕਿਹਾ? ਬੀਡੀਪੀਓ ਦੀ ਰਿਪੋਰਟ ਕੀ ਕਹਿੰਦੀ ਹੈ?
ਜਿਹੜੀ ਬੀਡੀਪੀ ਦੀ ਰਿਪੋਰਟ ਆ ਸਰ, ਇਹਨਾਂ ਦੀ ਲਿਆਓ।
ਜਿਹੜੇ ਰਸਤੇ ਹੈਗੇ ਨੇ ਜੀ, ਬੀਡੀਪੀਓ ਦੇਖਦਾ ਹੈ।
ਇਹ ਜਲੰਧਰ ਕਰਾਇਆ ਜਿਹੜਾ ਖੇਤਰ ਹੈ,
ਨਹੀਂ, ਜਿਹੜੇ ਰਸਤੇ ਹੁੰਦੇ ਨੇ ਪਿੰਡਾਂ ਦੇ, ਉਹ ਕਿਹਦੇ ਕੋਲ
ਇਹਨਾਂ ਦੀ ਸਰ ਮੈਂ ਸਮਝਾਉਂਦਾ ਇਹਨਾਂ ਦੀ ਜਿਹੜੀ ਨਿਸ਼ਾਨਦੇਹੀ,
ਮਾਰੋ ਮਾਰੋ ਮਾਰੋ, ਫਿਰ ਉਹ ਕਰੂਗਾ।
ਜਿਹੜੀ ਇਹਨਾਂ ਦੀ ਇਹਦੇ ਇਹ ਘਰ ਨੇ ਪਾ ਲਿਆ, ਇਹ ਵੀ ਨਿਸ਼ਾਨਦੇਹੀ ਇਹਨਾਂ ਨੇ ਕਰਾਈ, ਇਹਨਾਂ ਦੀ
ਮਾਰਨ ਦਾ ਨਹੀਂ ਮਤਲਬ ਇਹਨਾਂ ਦਾ ਰੱਖਿਆ
ਇਹ ਵੀ ਗਲਤ ਬਣਿਆ।
ਕੁਛ ਨਹੀਂ ਪਤਾ ਕਰਦੇ
ਇਹ ਵੀ ਗਲਤ ਬਣਿਆ। ਇਹ ਨਹੀਂ ਹੈਗਾ ਵੀ ਇਹ ਠੀਕ ਬਣਿਆ, ਇਹ ਵੀ ਗਲਤ ਬਣਿਆ।
ਇਹਨੂੰ ਵੀ ਬੁਲਾਓ।
ਇਹ ਤਾਂ ਇਹ ਗੱਲ ਕਹਿੰਦੇ ਨੇ ਵੀ ਇਹ ਤਾਂ ਕਹਿੰਦਾ ਮੈਂ ਢਾਹ ਲੂੰਗਾ ਦਾ ਮਕਾਨ ਵੀ ਢਾਹ ਲੂੰਗਾ।
ਹਾਂ, ਇਹਦਾ ਢਾਹ ਕੇ ਬਣਾ ਸਾਨੂੰ ਆਏ ਜੀ, ਅਸੀਂ ਤਾਂ ਬੋਲ ਰਹੇ ਜੀ।
ਤੁਸੀਂ ਤਾਂ ਸੜਕ ਤੇ ਬਣਾਇਆ ਹੋਇਆ, ਪਤਾ ਹੀ ਹੈ ਖਾਲ ਕਿੱਥੇ ਸੀਗਾ ਜੀ ਜਿਹੜਾ?
ਖਾਲ ਆ ਬਸ ਆਹੀ
ਪਹਿਲਾਂ ਤਾਂ ਤੁਸੀਂ ਆਪਣੀ ਦੀਵਾਰ ਪਿੱਛੇ ਨੂੰ ਕਰੋ।
ਇਹ ਚੀਜ਼ ਵੀ
ਇਹ ਵੀ ਗਲਤ ਨੇ।
ਉਹ ਨਹੀਂ ਹਰਜੀਤ, ਤੂੰ ਨਾ ਕਹਿ।
ਇਹ ਵੀ ਗਲਤ ਨੇ।
ਤੂੰ ਉਹਨਾਂ ਨੂੰ ਨਹੀਂ ਕਹਿਣਾ।
ਕਿਸੇ ਨੂੰ ਸਰਟੀਫਿਕੇਟ ਨਹੀਂ ਚੱਲੇ ਜੀ।
ਆਪਾਂ ਕਿਸੇ ਨੂੰ ਨਹੀਂ
ਅਸੀਂ ਕਿਸੇ ਨੂੰ ਠੀਕ ਜਗ੍ਹਾ ਉਹਦੇ, ਅਸੀਂ ਇਹਨਾਂ ਨੂੰ ਵੀ ਕਹਿ ਰਹੇ ਵੀ ਤੁਸੀਂ ਵੀ ਗਲਤ, ਤੁਸੀਂ ਵੀ ਗਲਤ ਹੈ, ਹਨਾ? ਇਹ ਗੱਲ ਨਾ ਕਰੋ, ਜਿਹੜੀ ਗੱਲ ਕਰਨ ਵਾਲੀ ਹੈ।
ਦੇਖੋ, ਅਸੀਂ ਸਹੀ ਗੱਲ ਕਰਾਂਗੇ ਨਾ। ਮੈਂ ਤੁਹਾਨੂੰ ਜਾਣਦੀ ਹੈਗੀ ਆ, ਨਾ ਇਹਨਾਂ ਨੂੰ, ਨਾ ਇਹਨਾਂ ਨੂੰ। ਇਹ ਵੀ ਗਲਤ ਹੈਗੇ ਨੇ, ਤੁਸੀਂ ਵੀ ਗਲਤ ਹੈਗੇ ਹੋ। ਜਿਹੜੀ ਸਰਕਾਰੀ ਰਸਤਾ ਹੈਗਾ ਉਹ ਤੇ ਆਪਾਂ ਨਹੀਂ ਘਰ ਬਣਾ ਸਕਦੇ। ਇਹਦੇ ਵਿੱਚ ਕਿਸੇ ਅਦਾਲਤ ਨੂੰ ਕਹਿਣ ਦੀ ਲੋੜ ਨਹੀਂ Common sense.
ਮੈਂ ਉਹ ਤੇ ਨਹੀਂ ਬਣਾ ਰਹੀ, ਸਾਡਾ ਮੈਂ ਜਿਹੜਾ 21 ਬਟਾ 2 ਆ।
ਉਹ ਨਿਸ਼ਾਨਦੇਹੀ ਕਢਵਾ ਕੇ ਜਿਹੜੀ ਕਢਵਾਈ ਆ, ਉਹ ਵੀ ਦੇ ਦਿਓ।
ਜੀ ਆਪਾਂ ਹੁਣ
ਜਿਹੜੀ ਤੁਹਾਡੀ ਅੱਗੇ ਦੇਖੋ ਜੀ, ਰਕਬਾ ਘੱਟ ਹੈ, ਤੁਸੀਂ ਜੀਤੋ ਲਿੱਤੀ ਹੈ ਜਾਂ ਤਾਂ ਉਹਦੇ
ਦੁਬਾਰਾ ਰਕਬਾ ਖਰਚਾ ਦੇ ਦਾਂਗੇ ਜੀ, ਦੁਬਾਰੇ ਵੀ 3 ਵਜੇ ਤੋਂ ਪਹਿਲਾਂ।
ਸਾਡੇ ਜ਼ਮਾਨੇ ਸਾਡੇ ਬਜ਼ੁਰਗਾਂ
ਨਾਲ ਜਾ ਕੇ
ਨਹੀਂ ਹੈਗੀ, ਸਾਡੀ ਆਪਣੀ ਜ਼ਮੀਨ ਹੈ।
ਜਿਵੇਂ ਵੀ ਹੈਗਾ
ਦਾਦੇ ਦਾ ਹੀ ਆਈ, ਦਾਦੇ ਦਾ ਹੀ ਜ਼ਮੀਨ ਆ ਜੀ।
ਜਿਹਦੇ ਵੀ ਹੈਗੀ ਹੈ ਜੀ, ਜੇ ਰਸਤਾ ਉਹਨਾਂ ਨੇ ਜਿੱਤੋਂ ਲਿੱਤੀ ਸੀਗੀ, ਉਹਨੂੰ ਪੁੱਛੋ ਕਿ ਬਈ ਜ਼ਮੀਨ ਪੂਰੀ ਕਰਕੇ ਦਿਓ। ਬਟ ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਨਾ ਤੁਸੀਂ ਸਰਕਾਰ ਇਹ ਤੋਂ ਤਾਂ ਕੋਈ ਵੀ ਨਹੀਂ ਲੰਘ
ਮੈਂ ਕਿੱਧਰ ਜਾਊਗੀ? ਹਾਂ ਦੱਸੋ। ਆ ਫੜਾ।
ਨਿਸ਼ਾਨਦੇਹੀ ਕਰਵਾਈ ਮੈਂ ਤਾਂ ਵੱਡੀ ਹੈ।
ਹੁਣ ਮੇਰੀ
ਚਲੋ ਜੀ, ਮੈਂ ਮੌਕਾ ਦੇਖ ਲਿਆ, ਬਾਕੀ ਆਪਾਂ
ਮੈਮ, ਆਹ ਦੇਖੋ ਜੀ, 21 ਬਟਾ 1 ਇਹ ਕਿਤੇ ਹੱਲ ਸਕਦਾ ਜੀ? 21 ਬਟਾ 2 ਹੱਲ ਸਕਦਾ?
ਪਹਿਲਾਂ ਮੇਰੀ ਗੱਲ ਸੁਣੋ ਇੱਕ ਮਿੰਟ।
21 ਬਟਾ 2 ਨੰਬਰ।
ਉਹ ਕੋਈ ਦਿੱਕਤ ਨਹੀਂ ਜੀ।
ਇਹ ਪਲਾਸਟਿਕ ਦਾ ਹੈ ਵੀ ਜ਼ਿਆਦਾ ਉਹ ਤਾਂ ਹੈ ਵੀ ਹਾਂ ਜ਼ਮੀਨ ਦਾ ਜਿੰਨੀ ਤੁਹਾਡੇ ਰਿਕਾਰਡ ਚ ਉਨੀ ਰਹਿਣੀ ਆ।
ਸਾਡੀ ਪੂਰੀ ਹੋ ਜਾਏ ਜੀ, ਸਾਨੂੰ ਕਿੰਨੇ ਦਿੱਤਾ ਸਾਡੀ ਉਹ ਉੱਥੇ ਵਗ ਜੇ, ਸਾਡੀ ਪੂਰੀ ਕਰਾ ਦਿਓ, ਅਸੀਂ
ਉਧਰ ਰਸਤਾ ਬਿਲਕੁਲ ਸਹੀ ਜਾ ਰਿਹਾ ਹੈ।